ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੇ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਅਠਾਈ ਅਪ੍ਰੈਲ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸਭ ਤੋਂ ਪਹਿਲਾਂ ਆਪਾਂ ਅੱਜ ਰਾਤ ਦੀ ਗੱਲ ਕਰ ਲੈਂਦੇ ਹਾਂ ਜੀ। ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ ਦੀ ਜੇਕਰ ਗੱਲ ਕਰੀਏ ਤੇ ਇਸ ਵੇਲੇ ਲਗਭਗ ਸਵਾ ਛੇ, ਸਾਢੇ ਛੇ ਵਜਣ ਜਾ ਰਹੇ ਨੇ, ਆਥਣ ਦਾ ਟਾਈਮ ਹੋ ਚੱਲਿਆ ਅਤੇ ਆਉਣ ਵਾਲੀ ਜਿਹੜੀ ਰਾਤ ਹੈ, ਯਾਨੀ ਕਿ ਤੇਈ ਅਪ੍ਰੈਲ ਦੀ ਜਿਹੜੀ ਰਾਤ ਹੈ, ਉਹ ਮੌਸਮ ਖੁਸ਼ਕ ਅਤੇ ਗਰਮ ਰਹਿੰਦਾ ਜਾਪ ਰਿਹਾ। ਹੁੰਮਸ ਫਿਰ ਤੋਂ ਬਣਨੀ ਸ਼ੁਰੂ ਹੋ ਚੁੱਕੀ ਹੈ, ਭਾਵੇਂ ਜਿਹੜੀਆਂ ਹਵਾਵਾਂ ਨੇ ਉਹ ਹਲਕੇ ਪੱਧਰ ਦੀਆਂ ਚੱਲ ਰਹੀਆਂ ਨੇ, ਕਿਤੇ ਕਿਤੇ ਦਰਮਿਆਨੇ ਪੱਧਰ ਦੀਆਂ ਹਵਾਵਾਂ ਚੱਲ ਰਹੀਆਂ ਨੇ ਉੱਤਰ ਪੱਛਮ ਦੀਆਂ, ਪਰ ਹੁੰਮਸ ਹੈ ਜਿਹੜੀ ਉਹ ਬਣੀ ਹੋਈ ਹੈ। ਗਰਮ ਲੋ ਚੱਲਦੀ ਹੈ ਅਤੇ ਲੋ ਦੇ ਅਲਰਟ ਹਾਲੇ ਫਿਲਹਾਲ ਅੱਜ ਅਤੇ ਕੱਲ੍ਹ ਲਈ ਜਾਰੀ ਨਹੀਂ ਹੈਗੇ। ਉਸ ਤੋਂ ਬਾਅਦ ਗਰਮ ਲੋ ਦੇ ਜਿਹੜੇ ਹੀਟ ਵੇਵ ਦੇ ਅਲਰਟ ਵੀ ਜਾਰੀ ਕਰ ਦਿੱਤੇ ਗਏ ਨੇ ਮੌਸਮ ਵਿਭਾਗ ਵੱਲੋਂ। ਇਸ ਤੋਂ ਇਲਾਵਾ ਜੇਕਰ ਆਪਾਂ ਦੇਖਦੇ ਹਾਂ ਜੀ, ਸੋਲਾਂ ਦਸ਼ਮਲਵ ਚਾਰ ਡਿਗਰੀ ਦੇ ਨਾਲ ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਠੰਡਾ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਰਿਹਾ ਅਤੇ ਸੋਲਾਂ ਦਸ਼ਮਲਵ ਨੌ ਡਿਗਰੀ ਦੇ ਨਾਲ ਗੁੜਗਾਉਂ ਖੇਤਰ ਸਭ ਤੋਂ ਠੰਡਾ ਗੁੜਗਾਉਂ ਆਪਣੇ ਹਰਿਆਣਾ ਦੇ ਵਿੱਚ ਰਿਹਾ। ਸੋ ਮਿਨੀਮਮ ਟੈਂਪਰੇਚਰ ਰਾਤਾਂ ਦੇ ਜਿਹੜੇ ਸੋਲਾਂ ਤੋਂ ਲੈ ਕੇ ਬਾਈ ਚੌਵੀ ਦੇ ਆਸ-ਪਾਸ ਚੱਲਦੇ ਹੋਏ ਨੇ। ਇੱਕ ਦੋ ਡਿਗਰੀ ਜਿਹੜੀ ਗਿਰਾਵਟ ਹੈ ਇਹਨਾਂ ਦੇ ਵਿੱਚ ਆਈ ਹੈ, ਕਿਉਂਕਿ ਪੱਛਮ ਦੀਆਂ ਹਵਾਵਾਂ ਚੱਲਣ ਕਰਕੇ। ਸੋ ਅੱਜ ਰਾਤ ਵੀ ਮੌਸਮ ਠੀਕ ਠਾਕ ਬਣਿਆ ਰਹੇਗਾ ਜੀ ਅਤੇ ਟੈਂਪਰੇਚਰ ਫਿਰ ਤੋਂ ਸੋਲਾਂ ਸਤਾਰਾਂ ਤੋਂ ਲੈ ਕੇ ਬਾਈ ਤੇਈ ਤੱਕ ਜਿਹੜੇ ਆ ਬਰਕਰਾਰ ਰਹਿਣਗੇ ਰਾਤਾਂ ਦੇ। ਰਾਤਾਂ ਹਾਲੇ ਨਿੱਘੀਆਂ ਨਹੀਂ ਹੋਈਆਂ, ਹਾਲਾਂਕਿ ਟੈਂਪਰੇਚਰ ਦੇ ਹਿਸਾਬ ਨਾਲ ਗਰਮੀ ਮੌਜੂਦ ਹੈ, ਪਰ ਜਿਹੜੇ ਟੈਂਪਰੇਚਰ ਛੱਬੀ, ਸਤਾਈ, ਅਠਾਈ 'ਤੇ ਚੱਲ ਗਏ ਸੀ, ਉਹਦੇ ਵਿੱਚ ਥੋੜ੍ਹੀ ਗਿਰਾਵਟ ਹੈ ਜਿਹੜੀ ਉਹ ਸੰਭਵ ਹੋਈ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ ਜੀ ਹੀਟ ਵੇਵ ਦੀ, ਹੀਟ ਵੇਵ ਦੇ ਜਿਹੜੇ ਪੰਜਾਬ ਦੇ ਵਿੱਚ ਅਲਰਟ ਕੀਤੇ ਗਏ ਨੇ, ਉਹ ਖਾਸ ਕਰ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਕੀਤੇ ਗਏ ਨੇ। ਪਹਾੜਾਂ ਦੇ ਲਾਗੇ ਜਿਹੜੇ ਜ਼ਿਲ੍ਹੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਸਟੇਬਲ ਬਣਿਆ ਹੋਇਆ, ਛੱਤੀ, ਛੱਤੀ, ਸੈਂਤੀ, ਅਠੱਤੀ ਮੈਕਸੀਮਮ ਟੈਂਪਰੇਚਰ ਚੱਲਦਾ ਹੋਇਆ। ਭਾਵੇਂ ਉਹ ਦੁਆਬਾ ਖੇਤਰ ਹੈ, ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਟੈਂਪਰੇਚਰ ਸਟੇਬਲ ਨੇ। ਅਤੇ ਜਿਹੜੇ ਕੇਂਦਰੀ ਮਾਲਵੇ ਤੋਂ ਲੈ ਕੇ ਪੱਛਮੀ ਮਾਲਵੇ ਤੱਕ ਨੂੰ, ਯਾਨੀ ਕਿ ਦੱਖਣੀ ਬੈਲਟ ਹੈ ਜਿਹੜੀ, ਇਹਨਾਂ ਭਾਗਾਂ ਦੇ ਵਿੱਚ ਟੈਂਪਰੇਚਰ ਤਾਂਹ ਨੂੰ ਜਾ ਰਹੇ ਨੇ ਅਤੇ ਇਹਨਾਂ ਭਾ ਭਾਗਾਂ ਦੇ ਵਿੱਚ ਹੀ ਜਿਹੜੇ ਹੀਟ ਵੇਵ ਦੇ ਅਲਰਟ ਜਾਰੀ ਕੀਤੇ ਗਏ ਨੇ। ਸੋ ਇਹ ਕਿਹੜੇ ਜ਼ਿਲ੍ਹੇ ਆ ਜੀ? ਇਹ ਹੈਗੇ ਜੀ ਪਟਿਆਲਾ, ਸੰਗਰੂਰ, ਮਲੇਰਕੋਟਲਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਇਹਨਾਂ ਭਾਗਾਂ ਦੇ ਵਿੱਚ ਔਰ ਮੋਗਾ ਜ਼ਿਲ੍ਹਾ, ਇਹਨਾਂ ਭਾਗਾਂ ਦੇ ਵਿੱਚ ਹੀਟ ਵੇਵ ਦੇ ਅਲਰਟ ਹੈ ਜਿਹੜੇ ਉਹ ਪਰਸੋਂ ਤੋਂ ਜਾਰੀ ਕਰ ਦਿੱਤੇ ਗਏ ਨੇ, ਯਾਨੀ ਕਿ ਪੱਚੀ, ਛੱਬੀ, ਸਤਾਈ, ਅਠਾਈ ਇਹਨਾਂ ਦਿਨਾਂ ਦੇ ਦਰਮਿਆਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਗੜੀ ਹੀਟ ਵੇਵ ਚੱਲਣੀ ਹੈ, ਯਾਨੀ ਕਿ ਗਰਮ ਲੋ ਚੱਲੇਗੀ, ਜਿਹਦੇ ਨਾਲ ਟੈਂਪਰੇਚਰ ਫਿਰ ਤੋਂ ਤਾਂਹ ਨੂੰ ਜਾਣਗੇ ਅਤੇ ਗਰਮੀ ਇਹਨਾਂ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਕਹਿਰ ਵਰਪਾਏਗੀ। ਇਸ ਤੋਂ ਇਲਾਵਾ ਜੀ ਇਹ ਚੜ੍ਹਦੇ ਪਾਰੇ ਨੂੰ ਹੇਠਾਂ ਲਿਆਉਣ ਦੇ ਲਈ ਜਦੋਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਜੀ ਇਹਨਾਂ ਦਿਨਾਂ ਦੇ ਵਿੱਚ ਅਪ੍ਰੈਲ ਦੇ ਵਿੱਚ, ਅਤੇ ਸਿਆਣੇ ਕਹਿੰਦੇ ਨੇ ਕਿ ਫਿਰ ਸਿਸਟਮ ਵੀ ਨੇੜੇ ਹੀ ਹੁੰਦਾ ਅਤੇ ਜਦੋਂ ਪੂਰਾ ਚੱਲ ਪੈਂਦਾ, ਹੀਟ ਲੱਗ ਜਾਂਦੀ ਹੈ ਅਤੇ ਫਿਰ ਸਿਸਟਮ ਨੂੰ ਸਪੋਰਟ ਮਿਲ ਜਾਂਦੀ ਹੈ। ਸੋ ਅਖੀਰਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਵੀ ਆ ਰਿਹਾ, ਉਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਦਿਆਂਗੇ। ਸੋ ਜਦੋਂ ਤੱਕ ਪਾਰਾ ਤਾਂਹ ਨੂੰ ਜਾ ਚੁੱਕਿਆ ਹੋਵੇਗਾ ਅਤੇ ਜਦੋਂ ਪੂਰਾ ਚੱਲੇਗਾ, ਨਾਲ ਸਿਸਟਮ ਦੀ ਐਂਟਰੀ ਹੋਏਗੀ ਅਤੇ ਪਾਰੇ ਨੂੰ ਫਿਰ ਥੋੜ੍ਹੀ ਠੱਲ ਪਏਗੀ ਅਤੇ ਚੜ੍ਹਦੇ ਪਾਰੇ ਨੂੰ ਥੋੜ੍ਹਾ ਜਿਹਾ ਹੇਠਾਂ ਲਿਆਉਣ ਦੇ ਲਈ ਸਿਸਟਮ ਵੀ ਫਿਰ ਤਿਆਰ ਹੈ ਅਪ੍ਰੈਲ ਦੇ ਅਖੀਰ ਦੇ ਵਿੱਚ ਜਾਂ ਮਈ ਦੇ ਪਹਿਲੇ ਦਿਨਾਂ ਦੇ ਦਰਮਿਆਨ। ਸੋ ਇਹ ਸਿਸਟਮ ਕਿੱਦਾਂ ਦਾ ਰਹਿਣ ਵਾਲਾ ਜੀ, ਕੀ ਇਹਦੇ ਜ਼ਿਲ੍ਹਾਵਾਰ ਅੰਕੜੇ ਹੋਣਗੇ, ਇਹ ਤੁਹਾਨੂੰ ਆਉਂਦੇ ਦਿਨਾਂ ਤੱਕ ਅਸੀਂ ਸਪਸ਼ਟ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਜੀ ਆਪਾਂ ਅਗਲੇ ਤਿੰਨ ਚਾਰ ਦਿਨ ਗਰਮ ਲੋ ਤੋਂ ਬਚਣਾ, ਹੀਟ ਵੇਵ ਤੋਂ ਬਚ ਕੇ ਰਹਿਣਾ ਅਤੇ ਇਹਦੇ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ ਮੌਸਮ ਵਿਭਾਗ ਵੱਲੋਂ। ਧੰਨਵਾਦ ਜੀ, ਸ਼ੁਕਰੀਆ।